ਥੋੜ੍ਹਾ ਇੱਕ ਮਿੰਟ ਆਪਣੇ।
ਕੋਈ ਨਹੀਂ, ਉਹਦੀ ਤਾਂ ਮੈਂ ਲੈ ਹੀ ਨਹੀਂ ਰਿਹਾ ਹਾਲੇ। ਬਾਈਟ ਕਹਿ ਰਿਹਾ ਮੈਂ, ਕੁਝ ਹੋਰ ਹੀ ਨਾ ਸਮਝਿਆ ਹੀ ਜਿਆ ਕਰੋ ਤੁਸੀਂ। ਨਿਰਮਲ ਜੀ, ਇਹ ਜਿਹੜੇ ਤਿੰਨ ਤੁਸੀਂ ਫੜੇ ਨੇ ਇਹ ਵਿਅਕਤੀ, ਇਹਨਾਂ ਕੋਲੋਂ ਕੀ ਕੁਝ ਬਰਾਮਦ ਹੋਇਆ?
ਇਹਨਾਂ ਦਾ ਜੀ ਮਿਤੀ 8/8 ਨੂੰ ਲਖਵਿੰਦਰ ਸਿੰਘ ਹੈ ਆਪਣਾ ਸੁਪਰਵਾਈਜ਼ਰ ਪਟਿਆਲਾ ਸਰਕਲ ਦਾ, ਟਾਵਰਾਂ ਦਾ। ਉਹਨੇ ਸਾਡੇ ਕੋਲ ਕੰਪਲੇਂਟ ਦਿੱਤੀ ਸੀ ਵੀ ਸਾਡੇ ਟਾਵਰਾਂ ਤੇ ਵੀ ਗੱਡੀ ਨੰਬਰ HR 70 E 8549 ਗੱਡੀ ਉਹ ਚੋਰੀ ਕਰਨ ਆਏ ਸੀ ਉੱਥੇ ਕਮਾਸਪੁਰ। ਉੱਤੇ ਉਹ ਪੰਜ ਕੋ ਭੱਜ ਗਏ ਅੱਗੇ। ਫਿਰ ਅਸੀਂ ਆ 11 ਤਰੀਕ ਨੂੰ ਫਿਰ ਸਰਵਿਸ ਚ ਬਾਹਰ ਸੀ, ਸਾਨੂੰ ਲਖਵਿੰਦਰ ਸਿੰਘ ਉੱਥੇ ਹਾਜ਼ਰ ਮਿਲਿਆ ਆਪਣੇ ਮੰਡੀ 'ਚ ਟੋਡਰਪੁਰ। ਉਹਨੇ ਦੱਸਿਆ ਵੀ ਇਹ ਚੋਰੀ ਹੋਈ ਸੀ ਟਾਵਰਾਂ ਤੇ, ਇੱਕ ਮਦੈਰੀ ਹੋਈ, ਇੱਕ ਹੋਰ ਪਿੰਡ ਹੋਈ ਸੀ ਸਮਾਨਪੁਰ। ਵੀ ਜੇ ਚੋਰੀ ਕੀਤੀ ਉਹ ਬੰਦੇ ਅੱਜ ਪਟਿਆਲੇ ਤੋਂ ਮੰਡੀ ਦੇ ਵਿੱਚ ਸਮੇਤ ਸਮਾਨ ਦੇ ਨਾਕਾਬੰਦੀ ਕੀਤੀ ਜਾਵੇ, ਸਿਰਫ ਚੁਪਕੀ ਤਾਂ ਕਾਬੂ ਆ ਸਕਦੇ। ਅਸੀਂ ਉੱਥੇ ਨਾਕਾਬੰਦੀ ਕੀਤੀ ਤਾਂ ਉਧਰੋਂ ਪਟਿਆਲੇ ਵੱਲੋਂ ਇਹ ਗੱਡੀ 'ਚ ਆ ਗਏ। ਗੱਡੀ 'ਚ ਤਿੰਨ ਬੰਦੇ ਇਹ ਮਿਲ ਗਏ, ਲਵਪ੍ਰੀਤ ਸਿੰਘ, ਮੁਹੰਮਦ ਇਰਸ਼ਾਦ, ਹੰਸਰਾਜ। ਤੇ ਇਹਨਾਂ ਦੇ ਕੋਲੋਂ ਡਿੱਗੀ 'ਚੋਂ ਪੰਜ ਬੈਟਰੀਆਂ ਬਰਾਮਦ ਹੋਈਆਂ। ਤੇ ਅੱਗੇ ਤਫਤੀਸ਼ ਜਾਰੀ ਹੈ, ਇਹਨਾਂ ਨਾਲ ਦੇ ਹੋਰ ਵੀ ਨੇ ਜਿਹੜੇ ਉਹਨਾਂ ਦੇ ਵੀ।
ਕੋਈ ਇਹਨਾਂ ਦੀ ਪੁਰਾਣੀ ਘੋਖ ਕੱਢੀ ਹੈ ਵੀ ਕੋਈ ਹੋਰ ਵੀ ਇਹਨਾਂ ਦੇ ਕੋਈ ਪਹਿਲਾਂ ਮੁਕੱਦਮੇ ਦਰਜ ਹੋਣ?
ਪੁਰਾਣੀ ਕੋਖ ਅਜੇ ਦਾ ਚੱਲ ਰਿਹਾ, ਰਿਕਾਰਡ ਖੰਗਾਲ ਕੇ ਪਤਾ ਲੱਗੇਗਾ ਵੀ ਕੀ ਹੈ ਇਹਨਾਂ ਦਾ।
ਵੈਸੇ ਵਾਸੀ ਕਿੱਥੇ ਦੇ ਨੇ ਰਹਿਣ ਵਾਲੇ ਇਹ?
ਵਾਸੀ ਲਵਪ੍ਰੀਤ ਸਿੰਘ ਹੈ ਗਲਾੜ ਦਾ। ਤੇ ਮੁਹੰਮਦ ਇਰਸ਼ਾਦ ਹੈਗਾ ਯੂਪੀ ਦਾ, ਇਹ ਹਾਲ ਢੁਆਣੇ ਰਹਿ ਰਹੇ ਕਿਰਾਏ ਤੇ। ਹੰਸਰਾਜ ਖਾਨੇ ਵਾਲ ਪਿੰਡ ਦਾ।
ਤੇ ਤੁਸੀਂ ਅੱਜ ਕੋਰਟ 'ਚ ਪੇਸ਼ ਕਰੋਗੇ ਇਹਨਾਂ ਨੂੰ?
ਹਾਂ, ਅੱਜ ਪਹਿਲਾਂ ਪੇਸ਼ ਕੀਤਾ ਸੀ, ਉਹਦੇ ਨਾਲ ਦੋ ਦਾ ਰਿਮਾਂਡ ਸੀ, ਰਿਮਾਂਡ ਖਤਮ ਹੈ ਜੀ, ਇਹਨਾਂ ਦਾ ਮੈਡੀਕਲ ਕਰਾ ਕੇ ਤੇ ਪੇਸ਼ ਕਰਾਂਗੇ।
ਠੀਕ। ਕਿਉਂ ਟੈਨਸ਼ਨ ਲਈ ਹੈ ਤੂੰ? ਅਸੀਂ ਆਪ ਹੀ ਸਿਆਣੇ ਆ।
ਮੁੰਡਿਆਂ ਦਾ ਕੰਮ ਵਿਗੜ ਜਾਂਦਾ ਹੁੰਦਾ ਕਿ ਨਹੀਂ?
ਉਹ ਪਤਾ ਮੈਨੂੰ। ਠੀਕ ਹੈ।
ਹੋਰ ਵੀ ਕਈ ਥਾਈਂ ਚੋਰੀ ਕੀਤੀ ਇਹਨਾਂ ਨੇ।
ਠੀਕ ਹੈ।